ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਅੱਜ ਆਪਾਂ ਗੱਲ ਕਰਾਂਗੇ ਲੀਵਰ ਅਤੇ ਕਿਡਨੀ ਦੀ ਸਫਾਈ ਬਾਰੇ। ਕਿਵੇਂ ਅਸੀਂ ਆਪਣੇ ਘਰ ਦੀ ਰਸੋਈ ਵਿੱਚ ਪਏ ਸਮਾਨ ਨਾਲ ਲੀਵਰ ਅਤੇ ਕਿਡਨੀ ਦੀ ਸਫਾਈ ਕਰ ਸਕਦੇ ਹਾਂ। ਅੱਜ ਤੁਹਾਨੂੰ ਅਸੀਂ ਤਿੰਨ ਡਰਿੰਕਸ ਦੱਸਾਂਗੇ, ਜਿਹੜੀਆਂ ਕਿ ਆਪਣੇ ਲੀਵਰ ਅਤੇ ਕਿਡਨੀ ਨੂੰ ਸਫਾਈ ਕਰਨਗੀਆਂ ਤੇ ਉਹਨਾਂ ਨੂੰ ਤਾਕਤਵਰ ਬਣਾਉਣਗੀਆਂ। ਤਾਂ ਪਹਿਲੀ ਡਰਿੰਕ ਆਪਾਂ ਤੁਹਾਨੂੰ ਦੱਸਾਂਗੇ ਨਿੰਬੂ ਅਤੇ ਹਲਦੀ ਦੀ। ਇੱਕ ਦਾ ਅੱਧਾ ਹਿੱਸਾ ਨਿੰਬੂ ਲੈ ਕੇ, ਅੱਧਾ ਨਿੰਬੂ ਲੈ ਕੇ ਗਰਮ ਪਾਣੀ ਵਿੱਚ ਨਿਚੋੜੋ ਅਤੇ ਉਸ ਵਿੱਚ ਇੱਕ ਚੁੰਡੀ ਹਲਦੀ ਦੀ ਪਾ ਲਵੋ। ਇਸ ਨੂੰ ਚੰਗੀ ਤਰ੍ਹਾਂ ਮਿਲਾਓ। ਜਦੋਂ ਪੂਰਾ ਘੁਲ ਜਾਵੇ ਅਤੇ ਇਸ ਨੂੰ ਕੋਸਾ-ਕੋਸਾ ਪੀ ਲਵੋ। ਇਹ ਨਿੰਬੂ ਅਤੇ ਹਲਦੀ ਤੁਹਾਡੇ ਲੀਵਰ ਅਤੇ ਕਿਡਨੀ ਦੀ ਸਫਾਈ ਵਿੱਚ ਬਹੁਤ ਹੀ ਮਦਦਗਾਰ ਹੋਵੇਗੀ। ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਲੀਵਰ ਵਿਚਲੇ ਟੌਕਸਨ ਨੂੰ ਸਾਫ਼ ਕਰਦਾ ਹੈ ਅਤੇ ਆਪਣੇ ਸਰੀਰ ਨੂੰ ਹਾਈਡਰੇਟ ਰੱਖਦਾ ਹੈ। ਹਲਦੀ ਵਿੱਚ ਇਨਫਲਾਮੇਟਰੀ ਤੱਤ ਹੁੰਦੇ ਹਨ, ਜੋ ਲੀਵਰ ਅਤੇ ਕਿਡਨੀ ਦੀ ਸਫਾਈ ਕਰਨ ਵਿੱਚ ਮਦਦਗਾਰ ਹੁੰਦੇ ਹਨ। ਤਾਂ ਦੂਸਰੀ ਡਰਿੰਕ ਆਪਾਂ ਦੱਸਾਂਗੇ ਜੀਰਾ ਵਾਟਰ। ਇੱਕ ਚਮਚਾ ਜੀਰਾ ਰਾਤ ਭਰ ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰੱਖ ਦਵੋ ਅਤੇ ਸਵੇਰੇ ਉਸ ਨੂੰ ਛਾਣ ਕੇ ਇੱਕ ਗਲਾਸ ਤਾਜ਼ਾ ਪਾਣੀ ਲਵੋ, ਉਸ ਵਿੱਚ ਪਾ ਕੇ 5 ਤੋਂ 10 ਮਿੰਟ ਉਬਾਲੋ। ਉਬਾਲਣ ਤੋਂ ਬਾਅਦ ਕੋਸਾ-ਕੋਸਾ ਹੀ ਛਾਣ ਲਵੋ ਅਤੇ ਕੋਸਾ-ਕੋਸਾ ਹੀ ਪੀ ਲਵੋ। ਇਹ ਵੀ ਆਪਣੇ ਲੀਵਰ ਅਤੇ ਕਿਡਨੀ ਦੀ ਸਫਾਈ ਵਿੱਚ ਮਦਦਗਾਰ ਹੋਵੇਗਾ। ਜੀਰੇ ਵਿੱਚ ਐਂਟੀਆਕਸੀ ਅਤੇ ਐਸੈਂਸ਼ੀਅਲ ਆਇਲਸ ਹੁੰਦੇ ਹਨ, ਜੋ ਆਪਣੀ ਪਾਚਨ ਕਿਰਿਆ ਨੂੰ ਇੰਪਰੂਵ ਕਰਦੇ ਹਨ ਅਤੇ ਆਪਣੇ ਲੀਵਰ ਅਤੇ ਕਿਡਨੀ ਦੀ ਸਫਾਈ ਵਿੱਚ ਵੀ ਮਦਦਗਾਰ ਹੁੰਦੇ ਹਨ। ਅਤੇ ਇਹ ਆਪਣੇ ਜੀਰਾ ਵਾਟਰ ਆਪਣੇ ਮੈਟਾਬੋਲਿਜ਼ਮ ਨੂੰ ਵੀ ਇੰਪਰੂਵ ਕਰਦਾ ਹੈ। ਤੇ ਤੀਸਰੀ ਡਰਿੰਕ ਆਪਾਂ ਤੁਹਾਨੂੰ ਦੱਸਾਂਗੇ ਜਿੰਜਰ ਮਿੰਟ ਟੀ। ਅਦਰਕ ਅਤੇ ਪੁਦੀਨਾ ਆਪਣੇ ਡਾਈਜੈਸ਼ਨ ਸਿਸਟਮ ਅਤੇ ਡਿਟੌਕਸੀਫਿਕੇਸ਼ਨ ਲਈ ਯੂਜ਼ ਕਰਦੇ ਹਾਂ। ਇਹ ਸਦੀਆਂ ਪੁਰਾਣਾ ਫਾਰਮੂਲਾ ਹੈ। ਅਦਰਕ ਵਿੱਚ ਬਹੁਤ ਹੀ ਅਸਰਦਾਰ ਐਂਟੀ ਇਨਫਲਾਮੇਟਰੀ ਤੱਤ ਹੁੰਦੇ ਹਨ, ਜੋ ਲੀਵਰ ਅਤੇ ਕਿਡਨੀ ਨੂੰ ਸਾਫ਼ ਕਰਦੇ ਹਨ ਅਤੇ ਪੁਦੀਨਾ ਆਪਣੇ ਪੇਟ ਅਤੇ ਲੀਵਰ ਦੋਨਾਂ ਨੂੰ ਤਕੜਾ ਕਰਦਾ ਹੈ। ਇਸ ਨੂੰ ਬਣਾਉਣ ਦੀ ਵਿਧੀ: ਇੱਕ ਛੋਟਾ ਟੁਕੜਾ ਅਦਰਕ ਦਾ ਉਬਾਲਿਆ ਹੋਇਆ, ਇੱਕ ਛੋਟਾ ਟੁਕੜਾ ਅਦਰਕ ਦਾ ਉਬਾਲਿਆ ਹੋਇਆ ਅਤੇ 5 ਤੋਂ 10 ਪੱਤੇ ਪੁਦੀਨੇ ਦੇ ਲੈ ਕੇ ਇੱਕ ਗਲਾਸ ਪਾਣੀ ਵਿੱਚ 5 ਤੋਂ 10 ਮਿੰਟ ਤੱਕ ਇਸ ਨੂੰ ਉਬਾਲੋ। ਉਬਾਲਣ ਤੋਂ ਬਾਅਦ ਇਸ ਨੂੰ ਕੋਸਾ-ਕੋਸਾ ਪੀ ਲਵੋ। ਇਹ ਡਰਿੰਕ ਵੀ ਤੁਹਾਡੇ ਲੀਵਰ ਅਤੇ ਕਿਡਨੀ ਨੂੰ ਸਾਫ਼ ਕਰਨ ਵਿੱਚ ਬਹੁਤ ਬਹੁਤ ਹੀ ਮਦਦਗਾਰ ਹੋਵੇਗੀ। ਇਹ ਜਿਹੜੀਆਂ ਵੀ ਤੁਹਾਨੂੰ ਚੀਜ਼ਾਂ ਦੱਸੀਆਂ, ਇਹ ਆਪਣੀ ਰਸੋਈ ਵਿੱਚ ਆਮ ਹੀ ਮਿਲ ਜਾਂਦੀਆਂ ਹਨ, ਜੋ ਕਿ ਘਰ ਵਿੱਚ ਹੀ ਹੁੰਦੀਆਂ ਹਨ ਤੇ ਬਣਾਉਣੀਆਂ ਵੀ ਬਹੁਤ ਹੀ ਆਸਾਨ ਹਨ। ਤੁਸੀਂ ਇਸ ਨਾਲ ਆਪਣੀ ਲੀਵਰ ਅਤੇ ਕਿਡਨੀ ਦੀ ਸਫਾਈ ਕਰ ਸਕਦੇ ਹੋ। ਲੀਵਰ ਅਤੇ ਕਿਡਨੀ ਦੀ ਸਫਾਈ ਬਹੁਤ ਹੀ ਜ਼ਰੂਰੀ ਹੈ। ਜੇ ਆਪਣੇ ਲੀਵਰ ਅਤੇ ਕਿਡਨੀ ਖਰਾਬ ਹਨ ਤਾਂ ਆਪਾਂ ਨੂੰ ਬਹੁਤ ਹੀ